ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲਾ ਰਹੇ ਹਾਂ ਤੰਦੂਰ ਤੇ ਰੋਟੀ ਤੇ ਆਪਾਂ ਤੰਦੂਰ ਦੇ ਵਿੱਚ ਇਹ ਬਾਲਣ ਪਾਤਾ ਤੇ ਇੱਧਰ ਆਪਾਂ ਕਰਨ ਲੱਗੇ ਹਾਂ ਜੀ ਪੇੜੇ। ਇਹ ਪੇੜੇ ਆਪਾਂ ਇਸ ਤਰ੍ਹਾਂ ਕਰਦੇ ਹਾਂ ਵੀ ਅੱਜ ਮੈਂ ਤੁਹਾਨੂੰ ਇਹੋ ਜਿਹਾ ਟ੍ਰਿਕ ਦੱਸ ਰਹੀ ਹਾਂ ਵੀ ਜੇ ਤੁਹਾਨੂੰ ਥੱਪ ਕੇ, ਹੱਥਾਂ ਤੇ ਥੱਪ ਕੇ, ਵੈਸੇ ਤਾਂ ਰੋਟੀ ਆਪਾਂ ਤੰਦੂਰ ਤੇ ਲਾਉਣੇ ਆ, ਜੇ ਤੁਸੀਂ ਹੱਥਾਂ ਤੇ ਥੱਪ ਕੇ, ਤੁਹਾਨੂੰ ਕਈ ਬੀਬੀਆਂ ਨੂੰ ਨਹੀਂ ਆਉਂਦੀ ਹੱਥਾਂ ਤੇ ਥੱਪਣੀ ਰੋਟੀ, ਤੇ ਤੁਸੀਂ ਵੇਲ ਕੇ ਵੀ ਲਗਾ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਵੇਲ ਕੇ ਰੋਟੀ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਮੈਂ ਹੁਣ ਪੇੜੇ ਕਰਨ ਲੱਗ ਪਈ ਹਾਂ। ਇਹ ਪਲੇਥਣ ਲਾ ਕੇ ਆਪਾਂ ਪੇੜੇ ਕਰ ਰਹੇ ਹਾਂ। ਜਿਹੜੇ ਆਪਾਂ ਹੱਥਾਂ ਵਿੱਚ ਥੱਪ ਕੇ ਲਾਉਣੀ ਆ, ਉਹ ਆਪਾਂ ਪਾਣੀ ਲਾ ਕੇ ਉਹਨੂੰ ਆਪਾਂ ਜਿਹੜਾ ਆਟੇ ਦਾ ਪਲੇਥਣ ਹੈਗਾ ਉਹ ਨਹੀਂ ਲਾਉਣਾ। ਇਹ ਮੈਂ ਆਟੇ ਦਾ ਪਲੇਥਣ ਲਾ ਕੇ ਤੇ ਪੇੜੇ ਕਰ ਰਹੀ ਹਾਂ। ਇਹ ਆਪਾਂ ਵਾਹਵਾ ਸਾਰੇ ਪੇੜੇ ਕਰਕੇ ਆਪਾਂ ਰੱਖ ਲਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਵੇਲਣੇ ਦੇ ਨਾਲ ਵੇਲ ਕੇ, ਪਲੇਥਣ ਲਾ ਕੇ ਵੇਲਣਾ ਹੈ। ਵੇਲ ਕੇ ਤੇ ਆਪਾਂ ਫਿਰ ਉਹ ਥਾਲੀ ਦੇ ਵਿੱਚ ਰੋਟੀਆਂ ਸਾਰੀਆਂ ਵੇਲ ਕੇ ਤੇ ਫਿਰ ਆਪਾਂ ਤੰਦੂਰ ਦੇ ਕੋਲੇ ਜਾ ਕੇ ਤੇ ਤੰਦੂਰ ਦੇ ਵਿੱਚ ਆਪਾਂ ਰੋਟੀ ਲਾਵਾਂਗੇ। ਇਹ ਵੀ ਬਹੁਤ ਵਧੀਆ ਰੋਟੀਆਂ ਬਣਦੀਆਂ ਜਿਹੜੀਆਂ ਆਪਾਂ ਇਹ ਵੇਲ ਕੇ ਬਣਾਉਣੇ ਆ। ਇਹ ਥੋੜ੍ਹੀ ਜਿਹੀ ਪਤਲੀ ਰੋਟੀ ਬਣਦੀ ਆ ਤੇ ਵੈਸੇ ਤਾਂ ਜਿਹੜੀਆਂ ਹੱਥਾਂ ਤੇ ਥੱਪ ਕੇ ਉਹ ਵੀ ਆਪਾਂ ਪਤਲੀਆਂ ਲਾ ਸਕਦੇ ਹਾਂ। ਕਈ ਜਿਹੜੀਆਂ ਬੀਬੀਆਂ ਉਹ ਮੋਟੀਆਂ ਰੋਟੀਆਂ ਥੋੜ੍ਹੀਆਂ ਲਾਉਂਦੀਆਂ, ਕਿਉਂਕਿ ਕਈ ਮੋਟੀਆਂ ਰੋਟੀਆਂ ਪਸੰਦ ਕਰਦੇ ਆ ਤੇ ਕਈ। ਆਹ ਦੇਖੋ ਜੀ, ਮੈਂ ਥਾਲੀ ਦੇ ਵਿੱਚ ਪੇੜੇ ਇਸ ਤਰ੍ਹਾਂ ਕਰਕੇ ਸਾਰੇ ਪੇੜੇ ਕਰਕੇ ਰੱਖ ਲੈਣੇ ਆ ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਵੇਲ ਦਿਆਂਗੇ। ਵੇਲ ਕੇ ਆਪਾਂ ਥਾਲੀ ਦੇ ਵਿੱਚ ਹੀ ਰੋਟੀਆਂ ਨੂੰ ਆਪਾਂ ਰੱਖ ਲੈਣਾ ਤੇ ਤੰਦੂਰ ਆਪਣਾ ਉਧਰ ਤਪ ਰਿਹਾ, ਉਹ ਆਪਾਂ ਵਿੱਚ ਬਾਲਣ ਪਾਤਾ ਤੇ ਜਦੋਂ ਪੂਰਾ ਲਾਲ ਹੋ ਜਾਊਗਾ ਉਦੋਂ ਆਪਾਂ ਰੋਟੀ ਲਗਾਉਣੀ ਆ ਉਹਦੇ ਤੇ। ਪਹਿਲਾਂ ਜਦੋਂ ਆਪਾਂ ਬਾਲਣ ਪਾਉਣੇ ਆ ਉਦੋਂ ਪਹਿਲਾਂ ਕਾਲਾ ਹੁੰਦਾ ਤੇ ਬਾਅਦ ਦੇ ਵਿੱਚ ਲਾਲ ਹੋ ਜਾਂਦਾ ਤੰਦੂਰ ਤੇ ਫਿਰ ਉਹ ਰੋਟੀ ਲਗਾਉਣ ਦੇ ਯੋਗ ਹੁੰਦਾ। ਪਹਿਲਾਂ ਕਾਲਾ ਹੋ ਕੇ ਫਿਰ ਉਹ ਲਾਲ ਹੁੰਦਾ। ਇਹ ਦੇਖੋ ਜੀ, ਆਪਾਂ ਸਾਰੀਆਂ ਰੋਟੀਆਂ ਇਸ ਤਰ੍ਹਾਂ ਆਪਾਂ ਪੇੜੇ ਬਣਾ ਲਏ ਆ। ਇੱਕ ਸਾਡੇ ਬਾਰਿਸ਼ ਦਾ ਟਾਈਮ ਹੋਇਆ ਪਿਆ ਤੇ ਨਹੀਂ ਤਾਂ ਮੈਂ ਤੁਹਾਨੂੰ ਜਿਹੜੀਆਂ ਹੱਥਾਂ ਤੇ ਥੱਪ ਕੇ ਰੋਟੀਆਂ ਉਹ ਵੀ ਦੱਸਦੀ, ਕਿਉਂਕਿ ਬਾਰਿਸ਼ ਬਹੁਤ ਬੱਦਲ ਭਾਰਾ ਚੜ੍ਹਿਆ ਆਉਂਦਾ। ਤੇ ਉਹ ਮੈਂ ਜੇ ਤੁਸੀਂ ਕਮੈਂਟ ਕਰਕੇ ਦੱਸਿਓ, ਮੈਂ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦੂੰਗੀ। ਜਿਹੜੀਆਂ ਤੁਸੀਂ ਮੇਰੇ ਕਸਮ ਹੱਥਾਂ ਤੇ ਥੱਪ ਕੇ ਮੈਂ ਰੋਟੀ ਬਣਾ ਕੇ ਉਹ ਤੁਹਾਨੂੰ ਦੱਸ ਦੂੰਗੀ ਕਿਸ ਤਰ੍ਹਾਂ ਬਣਾਉਣੀ ਆ। ਜਿਹੜੀ ਤੰਦੂਰ ਦੀ ਰੋਟੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਬਣਦੀ ਆ ਜੀ ਇਹ, ਅਤੇ ਇਹ ਬਹੁਤ ਖਾਣ ਦੇ ਵਿੱਚ ਸਵਾਦ ਵੀ ਹੁੰਦੀ ਆ। ਇਹ ਆਪਾਂ ਰੋਟੀ ਹੁਣ ਇਸ ਤਰ੍ਹਾਂ ਆਪਾਂ ਵੇਲ ਲੈਣੀ ਆ। ਇਹ ਆਪਾਂ ਵੇਲ ਲਈ ਰੋਟੀ ਤੇ ਵੇਲ ਕੇ ਆਪਾਂ ਇੱਕ ਥਾਲੀ ਲੈ ਲੈਣੀ ਆ ਤੇ ਆਪਾਂ ਥਾਲੀ ਦੇ ਵਿੱਚ ਵੇਲ ਕੇ ਆਪਾਂ ਰੱਖ ਲੈਣੀ ਆ।
ਇਹ ਆਪਾਂ ਥਾਲੀ ਲੈ ਲਈ ਆ, ਥਾਲੀ ਦੇ ਵਿੱਚ ਵੇਲ ਕੇ ਆਪਾਂ ਇਸ ਤਰ੍ਹਾਂ ਇਹ ਰੋਟੀ ਰੱਖ ਲਾਂਗੇ। ਇਹ ਸਾਰੇ ਆਪਾਂ ਪੇੜੇ ਆ ਜਿਹੜੇ ਇਹ ਥਾਲੀ ਵਿੱਚ ਰੱਖ ਲਾਂਗੇ। ਇਹ ਆਪਾਂ ਸੈਲਫ ਨੂੰ ਸਾਫ਼ ਕੀਤਾ ਹੋਇਆ ਹੈ, ਆਪਾਂ ਰੋਟੀ ਆ ਜਿਹੜੀ ਆਪਾਂ ਸੈਲਫ ਤੇ ਹੀ ਵੇਲ ਰਹੇ ਹਾਂ। ਇਸ ਤਰ੍ਹਾਂ ਆਪਾਂ ਜਿਹੜੀਆਂ ਵੇਲ ਕੇ ਰੋਟੀਆਂ ਵੀ ਬਹੁਤ ਵਧੀਆ ਆਪਾਂ ਲਗਾ ਸਕਦੇ ਹਾਂ। ਇਹ ਇੱਕੋ ਪੂਰ ਦੇ ਵਿੱਚ ਸਾਰੀਆਂ ਰੋਟੀਆਂ ਲੱਗ ਜਾਣਗੀਆਂ ਤੇ ਤੁਹਾਨੂੰ ਇਹ ਰੋਟੀਆਂ ਮੈਂ ਤੰਦੂਰ ਦੇ ਵਿੱਚ ਲਾ ਕੇ ਵੀ ਦਿਖਾ ਦੂੰਗੀ। ਇਹ ਦੇਖੋ ਜੀ, ਹੁਣ ਮੈਂ ਉਹ ਪੇੜੇ ਕਰ ਰਹੀ ਹਾਂ ਜਿਹੜੇ ਆਪਾਂ ਪਾਣੀ ਲਾ ਕੇ ਪੇੜੇ ਕਰਨੇ ਆ, ਉਹ ਰੋਟੀਆਂ ਮੈਂ ਵੇਲ ਕੇ ਰੱਖਤੀਆਂ। ਤੇ ਇਹ ਆਪਾਂ ਪਾਣੀ ਲਾ ਕੇ ਆਪਾਂ ਵੈਸੇ ਇਹ ਪੇੜਾ ਆਪਾਂ ਕਰ ਲਿਆ ਤੇ ਇਹਨੂੰ ਪਾਣੀ ਲਾ ਕੇ ਇਸ ਤਰ੍ਹਾਂ ਥਾਲੀ ਦੇ ਵਿੱਚ ਰੱਖ ਦੇਣਾ। ਇਹ ਮੈਂ ਹੱਥਾਂ ਤੇ ਪਕਾਉਂਗੀ। ਜੇ ਮੇਰਾ ਟਾਈਮ ਹੋਇਆ, ਜੇ ਬੱਦਲ ਨਾ ਮੀਂਹ ਪਿਆ ਤਾਂ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਇਹ ਵੀ ਆ। ਜੇ ਮੀਂਹ ਪੈਣ ਲੱਗ ਪਿਆ ਤਾਂ ਫਿਰ ਮੈਂ ਤੁਹਾਨੂੰ ਇਹ ਅਗਲੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦੂੰਗੀ ਵੀ ਕਿਸ ਤਰ੍ਹਾਂ ਆਪਾਂ ਜਿਹੜੀ ਥੱਪ ਕੇ ਰੋਟੀ ਬਣਾ ਸਕਦੇ ਹਾਂ। ਜਿਨ੍ਹਾਂ ਭੈਣਾਂ ਨੂੰ ਨਹੀਂ ਥੱਪਣ ਦੇ ਵਿੱਚ ਮੁਸ਼ਕਲ ਬਹੁਤ ਆਉਂਦੀ ਆ, ਪਹਿਲਾਂ ਪਹਿਲ ਮੈਨੂੰ ਵੀ ਬਹੁਤ ਆਉਂਦੀ ਸੀਗੀ। ਤੇ ਜੇ ਤੁਹਾਨੂੰ ਤੰਦੂਰ ਦੀ ਰੋਟੀ ਸਵਾਦ ਲੱਗਦੀ, ਤੁਸੀਂ ਵੇਲ ਕੇ, ਚਕਲੇ ਵੇਲਣੇ ਤੇ ਵੇਲ ਕੇ ਤੇ ਫਿਰ ਤੁਸੀਂ ਰੋਟੀ ਨੂੰ ਇਹ ਬਣਾ ਸਕਦੇ ਆ। ਇਹ ਦੇਖੋ ਜੀ, ਐਂ ਪਾਣੀ ਲਾ ਕੇ ਇੱਕ ਪਾਸੇ ਪੇੜੇ ਤੇ ਆਪਾਂ ਰੱਖ ਲਾਂਗੇ। ਇਹ ਆਪਾਂ ਜਿਹੜੀਆਂ ਪੇੜੇ ਕਰ ਰਹੇ ਹਾਂ, ਇਹ ਆਪਾਂ ਹੱਥਾਂ ਤੇ ਥੱਪ ਕੇ ਰੋਟੀਆਂ ਬਣਾਉਣੀਆਂ। ਅਸਲ ਤਾਂ ਜਿਹੜੀਆਂ ਹੱਥਾਂ ਤੇ ਥੱਪ ਕੇ ਰੋਟੀ ਬਣਦੀ ਹੈ ਤੰਦੂਰ ਦੀ ਤਾਂ ਵੈਸੇ, ਜਦੋਂ ਆਪਾਂ ਹੱਥਾਂ ਤੇ ਐਂ ਥੱਪ ਥੱਪ ਕੇ ਬਣਾਉਣੀ ਆ। ਪਰ ਕਈ ਭੈਣਾਂ ਨੂੰ ਹੁਣ ਨਹੀਂ ਆਉਂਦੀ ਤਾਂ ਫਿਰ ਜੇ ਆਪਾਂ ਰੋਟੀ ਖਾਣ ਦੇ ਆਪਾਂ ਚਾਹਵਾਨ ਆ ਤੰਦੂਰ ਦੇ, ਤੇ ਆਪਾਂ ਵੇਲ ਕੇ ਵੀ ਲਾ ਸਕਦੇ ਹਾਂ। ਹਾਂ ਦੇਖੋ ਜੀ,
ਸਿੱਧਾ ਕਾਹਤੋਂ ਬਣਾਈ ਜਾਂਦਾ ਤੇਰਾ ਦਿਮਾਗ।
ਇਹ ਹੁਣ ਤੰਦੂਰ ਲਾਲ ਹੋ ਗਿਆ ਤੇ ਆਵੇ ਰੋਟੀਆਂ ਮੈਂ ਹੁਣ ਚੱਕ ਚੱਕ ਕੇ ਸਾਰੀਆਂ ਰੋਟੀਆਂ ਮੈਂ ਤੰਦੂਰ ਦੇ ਵਿੱਚ ਲਗਾ ਦੇਣੀਆਂ। ਇੱਕ ਪਾਸੇ ਜਿਵੇਂ ਆਪਾਂ ਰੋਟੀ ਚੱਕਦੇ ਹਾਂ, ਇੱਕ ਪਾਸੇ ਆਪਾਂ ਪਾਣੀ ਲਾਉਣਾ, ਜਿੱਧਰ ਆਪਾਂ ਆਪਣਾ ਹੱਥ ਆ ਜਿਹੜਾ ਆਪਾਂ ਐਂ ਲਾਉਣੇ ਆ ਤੰਦੂਰ ਦੇ ਵਿੱਚ, ਐਂ ਰੋਟੀ ਦੇ ਉੱਤੇ ਰੱਖਿਆ, ਉਹਨੂੰ ਪਾਣੀ ਲਗਾਉਣਾ। ਦੇਖੋ ਜੀ, ਮੈਂ ਉੱਪਰ ਉੱਪਰ ਲਾਤੀਆਂ, ਹੁਣ ਆਪਾਂ ਨੀਚੇ ਲਾ ਦਿਆਂਗੇ। ਇਹ ਦੇਖੋ ਜੀ, ਤੰਦੂਰ ਪੂਰਾ ਆਪਣਾ ਤਪਿਆ ਹੋਇਆ ਤੇ ਤੁਹਾਨੂੰ ਆਪਾਂ ਲਾ ਕੇ ਵੀ ਦਿਖਾ ਦਿਆਂਗੇ ਰੋਟੀ ਕਿਸ ਤਰ੍ਹਾਂ ਆਪਾਂ ਲਾਉਣੀ ਆ।
ਆਹ ਦੇਖੋ ਜੀ, ਸਾਰੀਆਂ ਆਪਾਂ ਰੋਟੀਆਂ ਲਗਾਤੀਆਂ ਤੰਦੂਰ ਤੇ। ਇਹ ਦੇਖੋ ਜੀ, ਆਪਾਂ ਹੁਣ ਤੰਦੂਰ ਦੇ ਵਿੱਚੋਂ ਰੋਟੀਆਂ ਲਾਹ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਦੀਆਂ ਬਣ ਗਈਆਂ। ਆਹ ਦੇਖੋ ਜੀ, ਇਹ ਬਹੁਤ ਵਧੀਆ ਇਸ ਤਰ੍ਹਾਂ ਲਹਿੰਦੀਆਂ। ਇਹ ਫੁੱਲ ਫੁੱਲ ਕੇ ਵੀ ਲਹਿ ਜਾਂਦੀਆਂ, ਫੁੱਲ ਕੇ ਜਿਵੇਂ ਆਪਾਂ ਫੈਲਾ ਕੇ ਲਾਹੁਣੇ ਉਹਦੇ ਉੱਤੇ ਗੈਸ ਦੇ ਉੱਪਰ, ਉਸ ਤਰ੍ਹਾਂ ਵੀ ਇਹ ਬਹੁਤ ਵਧੀਆ ਬਣ ਜਾਂਦੀਆਂ। ਇਹ ਆਪਾਂ ਪੂਣਾ ਵਲੇਟ ਕੇ ਆਪਾਂ ਚੱਕ ਰਹੇ ਹਾਂ ਰੋਟੀਆਂ। ਆਹ ਦੇਖੋ ਜੀ।